ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਟਰੈਕਟਰ ford 66 ਦਾ। ਹਾਂ ਦੇਖੋ, ਕਈ ਸਾਲਾਂ ਤੋਂ ਪਿਆ ਹੋਇਆ ਇੱਥੇ ਹੀ ਯਾਰਡ ਦੇ ਵਿੱਚ। ਯਾਰਡ ਦੇ ਵਿੱਚ ਨਹੀਂ, ਮਤਲਬ ਵੀ ਇੱਦਾਂ ਹੀ ਪਹਿਲਾਂ ਚਲਾਉਂਦੇ ਸੀਗੇ, ਬਾਅਦ ਵਿੱਚ ਉੱਦਾਂ ਹੀ ਪਿਆ, ਬੰਦ ਕਰਤਾ ਤੇ ਇੱਥੇ ਖੜਾ ਉਦੋਂ ਦਾ ਇੱਥੇ ਪਿਆ। ਦੇਖ ਲਓ, ਚਾਬੀ ਵਿੱਚੇ ਪਈ ਆ। ਟਾਇਰ ਦੇਖ ਲੈਣਾ ਨਿੱਕੇ ਆ, ਪਿੱਛੇ ਰੂਟਾਵੇਟਰ ਵੀ ਪਿਆ ਹੈ। ਉੱਦਾਂ ਹੀ ਬੰਦ ਕਰਤਾ, ਬਾਅਦ ਵਿੱਚ ਯੂਸ ਹੀ ਨਹੀਂ ਕੀਤਾ ਇਹਨੂੰ, ਚਲਾਇਆ ਨਹੀਂ। ਇੱਥੇ ਖੜ੍ਹੇ ਖੜ੍ਹੇ ਸ਼ੀਟਾਂ ਗਲ ਗਈਆਂ, ਉੱਪਰੋਂ ਛਤਰੀ ਗਲ ਗਈ ਇਹਦੀ। ਦੇਖ ਲਓ, ford 66 ਦਾ। ਲਾਈਟਾਂ ਲੂਟਾਂ ਪੂਰੀਆਂ ਉੱਦਾਂ ਹੀ ਆ, ਪਾਵਰ ਸਟੀਅਰਿੰਗ ਆ, ਨਿਊ ਲੈਂਡ ਦੇ ਫਿਲਟਰ ਲੱਗੇ ਹੋਏ ਆ। ਦੇਖੋ, ਉੱਦਾਂ ਹੀ ਪਿਆ ਕਬਾੜ ਦੇ ਵਿੱਚ। ਤੇ ਦੇਖੋ ਕਿਵੇਂ ਗਲ ਰਿਹਾ। ਇਹਨੂੰ ਚਲਾਉਣਾ ਨਹੀਂ ਕਿਸੇ ਨੇ, ਵਿੱਚੇ ਬੈਟਰੀ ਆ, ਵਿੱਚੇ ਚਾਬੀ ਆ, ਕੋਈ ਨਹੀਂ ਇੱਥੇ ਖੜਦਾ ਕਿਸੇ ਨੂੰ। ਇਹਨੂੰ ਟਰੈਕਟਰ ਨੂੰ ਚੋਰੀ ਹੋਣ ਦਾ ਕੋਈ ਖਤਰਾ ਨਹੀਂ। ਉਧਰ ਇੱਕ ਮਸ਼ੀਨ ਆ, ਉਹ ਵੀ ਕਈ ਇੱਥੇ ਪਈ, ਉੱਤੇ ਕਵਰ ਹੋਇਆ ਪਿਆ, ਦੇਖ ਲਓ। ਤੇ ਦੇਖੋ ਟਾਇਰ, ਅੱਧੇ ਟਾਇਰ ਬਸ, ਇਹ ਨਵੇਂ ਟਾਇਰ ਆਏ ਏਜੰਸੀ ਵੱਲੋਂ ਜਿਹੜੇ ਅੱਧੇ, ਉਹ ਯੂਜ਼ ਕੀਤੇ ਆ, ਬਾਅਦ ਵਿੱਚ ਇੱਦਾਂ ਖੜ੍ਹਾ ਕਰਤਾ। ਤੇ ਦੇਖੋ ਪਿੱਛੇ ਰੂਟਾਵੇਟਰ ਵੀ ਉੱਦਾਂ ਦੇ ਉੱਦਾਂ ਹੀ ਪਿਆ ਹੋਇਆ, ਲਾਇਆ ਹੀ ਨਹੀਂ। ਚਾਬੀ ਪਾਨੇ ਵਿੱਚੇ ਉੱਦਾਂ ਹੀ, ਉਹਦੇ ਵਿੱਚ ਵੀ ਚਾਬੀ ਪਾਨੇ ਪਏ ਆ। ਦੇਖ ਲਓ, ਬੱਲਾਂ ਚੜ੍ਹੀਆਂ ਪਈਆਂ ਇਹਨਾਂ ਤੇ, ਚਾਬੀ ਵੀ ਵਿੱਚੇ ਪਈ ਹੈ, ਮੀਟਰ ਮਿੱਟੀ ਪਈ ਆ। ਦੇਖ ਲਓ, ਇੱਦਾਂ ਹੀ ਪਿਆ ਰਹਿੰਦਾ 66 ਦਾ। ਦੂਸਰੀ ਸਾਈਡ ਤੋਂ ਦਿਖਾ ਦਿੰਦੇ। ਪੰਪ ਵਗੈਰਾ ਇਹਨੂੰ ਦੂਸਰਾ ਲੱਗਾ ਹੈ, ਪੰਪ ਇਸ ਨੂੰ ਦੂਸਰਾ ਲੱਗਾ ਹੈ। ਦੇਖ ਲਓ, ਇੱਦਾਂ ਹੀ ਪਿਆ ਤੇ ਖਰਾਬ ਹੋ ਜਾਣਾ। ਇਹਨਾਂ ਵੇਚਣਾ ਵੀ ਨਹੀਂ ਇਸ ਨੂੰ ਤੇ ਇੱਥੇ ਪਿਆ ਪਿਆ ਗਲ ਜਾਣਾ ਇਹਨੇ।